ਪਤਾ ਨਹੀਂ ਕਿਹਦੀ ਸਰਕਾਰ ਬਣੂਗੀ, ਕੋਈ ਕੀ ਕਹੀ ਜਾਂਦਾ ਹੈ, ਕੋਈ ਕੀ ਕਹੀ ਜਾਂਦਾ ਹੈ।
ਹੂੰ।
ਤੇ ਉਹ ਤਾਂ ਜਿਹੜੀ ਉਹ ਬੇਬੇ ਸਵੇਰੇ ਆਪਣੀ ਲੱਸੀ ਲੈਣ ਆਈ ਸੀਗੀ, ਉਹ ਵੀ ਕਹੀ ਜਾਂਦੀ ਸੀਗੀ ਮੋਦੀ ਦੀ ਸਰਕਾਰ ਬਣੂਗੀ।
ਹਾਂ, ਵੈਸੇ ਤਾਂ ਕਹਿ ਰਹੇ ਨੇ ਮੋਸਟਲੀ ਵੀ ਰਾਹੁਲ ਗਾਂਧੀ ਕਣੀ ਨੇ ਸਾਰੇ, ਬਾਕੀ ਬਸ ਟਾਈਮ ਹੀ ਦੱਸੂਗਾ ਹੁਣ ਤਾਂ।
ਹਾਂ, ਹਜੇ ਤਾਂ ਪਤਾ ਹੀ ਨਹੀਂ ਲੱਗਦਾ। ਵਿੱਚ ਹੀ ਸਾਰੇ ਐਂ ਕ- ਕੋਈ ਉਹਨੂੰ ਕਹੀ ਜਾਂਦਾ ਹੈ, ਕੋਈ ਰਾਹੁਲ ਗਾਂਧੀ ਨੂੰ ਕਹਿ ਜਾਂਦਾ, ਕੋਈ ਮੋਦੀ ਨੂੰ ਕਹਿ ਜਾਂਦਾ।
ਹੂੰ। ਹੂੰ, ਪਰ ਐ ਵੀ ਖੇਡ ਤਾਂ ਪੰਜ ਸੱਤ ਮਿੰਟ ਜਿਹੜੇ ਲਾਸਟ ਹੁੰਦੇ ਨੇ ਉਹੀ ਬਦਲਦੀ ਆ। ਹੁਣ ਐ ਤਾਂ ਕੀ ਪਤਾ ਲੱਗਦਾ।
ਹਾਂ। ਤੁਹਾਨੂੰ ਕੀ ਲੱਗਦਾ ਜੀ, ਸਰਕਾਰ ਕਿਹਦੀ ਬਣੂਗੀ?
ਸਰਕਾਰ ਤਾਂ ਕਾਂਗਰਸ ਦੀ ਵੀ ਬਣੂਗੀ। ਬਾਕੀ ਇੱਥੇ ਮੈਂ ਅਹ ਇੱਥੇ ਬੈਠੇ ਸੀ ਚੌਂਕੜੀ ਤੇ, ਤਿੰਨ ਚਾਰ ਸਿਆਣੇ ਬੰਦੇ ਬੈਠੇ ਸੀ, ਉਹ ਕਹਿੰਦੇ ਵੀ ਉੱਥੇ ਗੱਲਾਂ ਜਿਹੀਆਂ ਕਰੀ ਜਾਂਦੇ ਤੇ ਆਪ ਚ, ਕਹਿੰਦੇ ਵੀ ਮੋਦੀ ਦੀ ਬਣੂਗੀ ਸਰਕਾਰ, ਤੇ ਵਿੱਚ ਹੀ ਕਹੀ ਜਾਂਦੇ ਤੇ ਕਾਂਗਰਸ ਦੀ ਬਣੂਗੀ।
ਹਾਂਜੀ।
ਤੇ ਇੱਕ ਜਿਹੜਾ ਬੰਦਾ ਕੋਈ ਪੜ੍ਹਿਆ ਲਿਖਿਆ ਸੀ ਉਹਨਾਂ ਦੇ ਵਿੱਚ, ਉਹ ਕਹਿੰਦਾ ਵੀ ਮੈਂ ਅਖਬਾਰ ਅਖਬੂਰ ਪੜ੍ਹਦਾ, ਵੀ ਇੱਕ ਉਹ ਹੈਗਾ ਆਪਣਾ ਨਤੀਸ਼, ਹਾਂ ਨਤੀਸ਼ ਕੁਮਾਰ, ਤੇ ਉਹ ਉਧਰੋਂ ਬੰਬੇ ਕਨੀਓ ਆ ਰਿਹਾ ਹੈ, ਉਹ ਇਹਨਾਂ ਦੇ ਮੀਟਿੰਗ ਹੈ ਕੋਈ।
ਹਾਂ। ਅੱਛਾ।
ਹਾਂ, ਚਾਰ ਕੁ ਵਜੇ ਕਹਿੰਦੇ ਵੀ ਬੈਠਕ ਹੋਊਗੀ ਉਹਨਾਂ ਦੀ। ਉਹਨੇ ਜਿਹਦੇ ਹੱਕ ਦੇ ਵਿੱਚ ਫੈਸਲਾ ਕਰਤਾ, ਉਸੇ ਦੀ ਸਰਕਾਰ ਬਣੂ, ਉਹਦੇ ਕੋਲੇ ਸੀਟਾਂ ਨੇ।
ਹਾਂ, ਵੀ ਐ ਨਹੀਂ ਪਤਾ ਨਾ ਹੁਣ ਵੀ ਰਾਹੁਲ ਦੀ ਸਰਕਾਰ ਬਣੂਗੀ ਕਿ ਮੋਦੀ ਦੀ ਸਰਕਾਰ ਬਣੂਗੀ।
ਉਹ ਤਾਂ ਇਹ ਕਹਿੰਦੇ ਨੇ ਵੀ ਉਹ ਆ ਕੇ ਦਿੱਲੀ ਆਪਦਾ ਉਹਦੇ ਚਾਂਸ ਨੇ, ਵੀ ਆਹ ਖਬਰਾਂ ਵਾਲੇ ਵੀ ਦਿਖਾ ਰਹੇ ਨੇ
ਹੂੰ।
ਅਸੀਂ ਵੀ ਹੁਣ ਐਂ ਗੱਲਾਂ ਕਰੀ ਜਾਂਦੇ ਸੀਗੇ ਬੈਠੀਆਂ।
ਹੂੰ।
ਵੀ ਉਹਦੇ ਹੱਕ 'ਚ ਜਿਹਨੇ ਉਹਦੇ ਵੋਟ ਦੇਤੀ, ਬਸ ਉਸੇ ਦੀ ਸਰਕਾਰ ਬਣੂ।
ਠੀਕ ਹੈ।
ਬਾਕੀ ਚਲੋ ਦੇਖਦੇ ਹਾਂ ਕੀ ਬਣਦਾ ਹੈ।
ਹਾਂ।
ਹਾਂ, ਬਾਕੀ ਪਤਾ ਲੱਗ ਜੂਗਾ ਫਿਰ। ਉਹ ਸਾਰਾ ਤਾਂ ਉਸੇ ਦੀ ਖੜਾ ਹੈ ਇਹ, ਜਾਣੀ ਕਿ ਵੀ ਜੀ ਨ- ਹਾਂ, ਨਤੀਸ਼ ਤੇ।
ਨਿਤੀਸ਼ ਤੇ।
ਹਾਂ।
ਬਸ ਉਹ ਗੇਮ ਉਸੇ ਦੇ ਹੱਥ 'ਚ ਹੈ ਸਾਰੀ, ਜਿਹਨੂੰ ਵੋਟ ਪਾਤੀ ਉਸੇ ਦੀ ਸਰਕਾਰ।
ਹਾਂ।
ਹੂੰ।
ਤੁਸੀਂ ਐਲ ਸੀ ਡੀ ਲਾ ਕੇ ਦੇਖੋ ਨਾ, ਆਪਾਂ ਦੇਖਦੇ ਹਾਂ ਕਿਹਦੀ ਸਰਕਾਰ ਬਣਦੀ ਹੈ।
ਹਾਂ, ਮੈਂ ਦੇਖਦਾ ਲਾਉਣਾ ਮੈਂ।
ਹਾਂ, ਆਪਾਂ ਨੂੰ ਫੇਰ ਵੀ ਪਤਾ ਲੱਗੂ ਦੇਖ ਕੇ ਨਾ।
ਹੋਰ ਬਾਈ, ਕੀ ਹਾਲ ਨੇ?
ਠੀਕ ਠਾਕ ਬਾਈ, ਲੈ ਵਧੀਆ ਆ ਗਿਆ ਇਹ ਤਾਂ। ਇਹ ਕੌਣ ਜਿੱਤ ਗਿਆ ਫਿਰ ਵੋਟਾਂ 'ਚ?
ਜਿੱਤਿਆ ਤਾਂ ਮੋਦੀ ਐ।
ਮੋਦੀ ਦੀ ਮੋਦੀ ਦੀ ਸਰਕਾਰ ਬਣੂ ਫਿਰ।
ਨਾ, ਸਰਕਾਰ ਤਾਂ ਕਾਂਗਰਸ ਦੀ ਬਣਨ ਨੂੰ ਕਹਿੰਦੀ ਐ।
ਫਿਰ ਕਾਂਗਰਸ ਦੀਆਂ ਸੀਟਾਂ ਵੱਧ ਨੇ।
ਨਾ, ਸੀਟਾਂ ਤਾਂ ਮੋਦੀ ਦੀਆਂ ਵੱਧ ਨੇ।
ਉਹ ਬੌਲਿਆ, ਫਿਰ ਤਾਂ ਮੋਦੀ ਦੀ ਸਰਕਾਰ ਬਣੂ।
ਉਹ ਨਹੀਂ ਨਹੀਂ, ਉਹ ਜਿਹੜਾ ਬੰਬੇ ਵਾਲਾ ਨਹੀਂ ਹੈਗਾ ਨਤੀਸ਼ ਕੁਮਾਰ, ਉਹਦੇ ਕਰਕੇ ਕਾਂਗਰਸ ਦੀ ਸਰਕਾਰ ਬਣ ਸਕਦੀ ਹੈ।
ਅੱਛਾ, ਉਹ ਕਾਂਗਰਸ ਨਾਲ ਰਲਣ ਨੂੰ ਫਿਰਦਾ ਹੈ।
ਉਹ ਨਹੀਂ ਨਹੀਂ, ਰਲਣ ਨੂੰ ਤਾਂ ਮੋਦੀ ਵਰਗਿਆਂ ਨਾਲ ਹੀ ਫਿਰਦਾ ਹੈ।
ਕਾਂਗਰਸ, ਫਿਰ ਕਾਂਗਰਸ ਦੀ ਸਰਕਾਰ ਕਿਉਂ ਬਣੂ, ਮੋਦੀ ਦੀ ਬਣੂ।
ਓਏ ਆਊਗਾ ਆਊਗਾ, ਇੱਧਰ ਵੀ ਆਊਗਾ।
ਇੱਧਰ ਵੀ ਆਊਗਾ, ਫਿਰ ਸਰਕਾਰ ਕਿਹਦੀ ਬਣੂ? ਸਰਕਾਰ ਫਿਰ ਬਣੂਗੀ ਕਿਹਦੀ?
ਲੈ ਯਾਰ, ਹੁਣ ਉਹ ਤਾਂ ਉਹ ਦੇ- ਉਹ ਦੇਖੂਗਾ ਵੀ ਉਹ ਕਿਹਦੇ ਕਨੀ ਆਂਦਾ ਹੈਗਾ।
ਫਿਰ ਉਹ ਕਿਹਦੇ ਕਨੀ ਜਾਊਗਾ, ਕਿਹਦੀਆਂ ਸੀਟਾਂ ਵਧਣਗੀਆਂ?
ਦੇਖੋ ਬਾਈ, ਕੁਛ ਨਹੀਂ ਕਹਿ ਸਕਦੇ, ਹੁਣ ਤਾਂ ਉਹਦੀ ਮਰਜ਼ੀ ਹੈ, ਜਿਹਦੇ ਕਨੀ ਹੋ ਗਿਆ ਬਸ ਉਹੀ ਜਿੱਤ ਜੂਗਾ।
ਚੱਲ ਫਿਰ ਹੁਣ ਤੂੰ ਐ ਦੱਸ, ਤੂੰ ਪੜ੍ਹਿਆ ਲਿਖਿਆ, ਵੀ ਕਿਹਦੀ ਸਰਕਾਰ ਬਣੂ, ਤੂੰ ਆਪ ਹੀ ਦੱਸ।
ਜਿਹਦੀਆਂ ਜਿਹਦੀਆਂ ਸੀਟਾਂ ਵੱਧ ਹੋਣਗੀਆਂ।
ਉਹ ਸੀਟਾਂ ਯਾਰ, ਫੇਰ ਸਰਕਾਰ ਕਿਹਦੀ ਬਣੂ?
ਉਹ ਜਿਹਦੇ ਕਨੀ ਉਹ ਜਾਊਗਾ, ਪਰ ਸੀਟਾਂ ਤਾਂ ਮੋਦੀ ਦੀਆਂ ਵੱਧ ਨੇ।
ਆ ਹੋਈ ਕੀ ਜਾਂਦਾ ਹੈ, ਮੈਨੂੰ ਤਾਂ ਇਹੀ ਨਹੀਂ ਸਮਝ ਆ ਰਹੀ।
ਇਹੀ ਤਾਂ ਸਾਰੀ ਗੱਲ ਹੈ ਬਾਈ।